ਫੋਸੀ ਸਵੀਟ ਸ਼ਾਪ ਧਾਰੀਵਾਲ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦੇ ਸ਼ੁਭ ਅਵਸਰ ਤੇ ਲੰਗਰ ਲਗਾਏ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਮਾਜ ਸੇਵੀ ਤੇ ਬ੍ਰਾਹਮਣ ਸਭਾ ਪ੍ਰਧਾਨ ਭਾਰਤ ਭੂਸ਼ਣ ਸ਼ਰਮਾ ਨੇ ਦੱਸਿਆ ਕਿ ਸ਼ਿਵਰਾਤਰੀ ਦਾ ਤਿਉਹਾਰ ਪੂਰੀ ਦੁਨੀਆ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਸਾਡੇ ਵੱਲੋਂ ਹਰ ਸਾਲ ਭੋਲੇ ਸ਼ੰਕਰ ਦੀ ਇੱਛਾ ਅਨੁਸਾਰ ਲੰਗਰ ਲਗਾਇਆ ਜਾਂਦਾ ਹੈ। ਅੱਜ ਅਸੀਂ ਟਿੱਕੀਆਂ ਅਤੇ ਨਿਊਡਲ ਦਾ ਲੰਗਰ ਲਗਾਇਆ ਹੈ ਅਤੇ ਅਰਦਾਸ ਕਰਦੇ ਹਾਂ ਕਿ ਭੋਲੇ ਸ਼ੰਕਰ ਪੂਰੀ ਦੁਨੀਆ ਤੇ ਆਪਣੀ ਕਿਰਪਾ ਬਣਾਈ ਰੱਖਣ।
ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਅੱਗੇ ਹੋਰ ਅੱਛਾ ਲੱਗੇਗਾ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਅੱਗੇ ਮੈਂ ਜ਼ਰਾ ਬੀਟ ਨਾਲ ਦੱਸਦਾ। ਆਓ ਜੀ। ਤਬਲਾ ਥੋੜਾ ਬੜ੍ਹਾਓ। ਭੋਲੇ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ, ਓ ਸ਼ਿਵ ਦੀ ਬਰਾਤ ਚੜ੍ਹੀ, ਸ਼ਿਵ ਦੀ ਬਰਾਤ ਚੜ੍ਹੀ, ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜ੍ਹੀ ਗੱਜ ਵੱਜ ਕੇ।
ਅੱਜ ਸ਼ਿਵਰਾਤਰੀ ਦਾ ਤਿਉਹਾਰ ਬਹੁਤ ਹੀ ਧੂਮ-ਧਾਮ ਨਾਲ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ ਲੱਖ ਲੱਖ ਵਧਾਈ ਦੇਣਾ ਤੇ ਇਹੋ ਹੀ ਕਹਿੰਦੇ ਆ ਕਿ ਸਾਰੇ ਭੈਣ ਭਰਾ ਦਿਨ ਵਾਰ ਰਲ ਮਿਲ ਕੇ ਵਧੀਆ ਢੰਗ ਨਾਲ ਮਨਾਈਏ। ਅੱਜ ਸ਼ਿਵਰਾਤਰੀ ਹਰ ਥਾਂ ਥਾਂ ਤੇ ਬੜੇ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਜੈ ਜੈ ਭੋਲੇ ਬਾਬਾ ਕੀ। ਬਮ ਬਮ, ਬਮ ਬਮ, ਬਮ ਬਮ।